ਦੋਸਤੋ, ਕਿਸੇ ਸਮੇਂ ਵਾਣ ਅਤੇ ਸੂਤੜੀ ਦੇ ਬਣੇ ਮੰਜੇ ਤੇ ਪਲੰਘ ਸਾਡੇ ਘਰਾਂ ਦੀ ਸ਼ਾਨ ਹੁੰਦੇ ਸਨ। ਆਏ ਗਏ ਪ੍ਰਾਹੁਣਿਆਂ ਅਤੇ ਬਰਾਤੀਆਂ ਨੂੰ ਬਿਠਾਉਣ ਲਈ ਰੰਗ ਬਰੰਗੇ ਵਾਣ ਦੇ ਮੰਜੇ ਹੀ ਡਾਹੇ ਜਾਂਦੇ। ਪਿੰਡਾਂ ਦੇ ਕਾਰੀਗਰ ਲੱਕੜ ਦੇ ਮੰਜਿਆਂ ਨੂੰ ਬੜੀ ਹੀ ਰੀਝ ਨਾਲ ਬਣਾਉਂਦੇ ਸਨ। ਮੰਜੇ ਦੇ ਸੇਰੂ ਬਾਹੀਆਂ ਤੋਂ ਇਲਾਵਾ ਮੰਜਿਆਂ ਦਾ ਇੱਕ ਅਹਿਮ ਹਿੱਸਾ ਹੁੰਦਾ ਪਾਵੇ। ਅੱਜ ਲੱਕੜ ਮਿਸਤਰੀ ਕੋਲੋਂ ਘਰ ਦੇ ਬੈੱਡ ਲਈ ਨਵੇਂ ਪਾਵੇ ਬਣਵਾਏ ਤਾਂ ਇੱਕ ਡਾਈਨਿੰਗ ਟੇਬਲ ਲਈ ਵੱਡਾ ਪਾਵਾ ਬਣਦਾ ਦੇਖਿਆ। ਲੱਕੜ ਦੇ ਪਾਵਿਆਂ ਨੂੰ ਪਹਿਲਾਂ ਆਰੇ 'ਤੇ ਚਿਰਾਈ ਕਰਨ ਤੋਂ ਬਾਅਦ ਖਰਾਦ 'ਤੇ ਚਾੜ੍ਹਿਆ ਜਾਂਦਾ ਹੈ। ਗੋਲ ਕਰਨ ਤੋਂ ਬਾਅਦ ਸਾਈਜ਼ ਅਤੇ ਡਿਜ਼ਾਈਨ ਮੁਤਾਬਕ ਕਾਰੀਗਰ ਲੱਕੜ ਨੂੰ ਖਰਾਦ ਕੇ ਪਾਵਿਆਂ ਦਾ ਰੂਪ ਹੀ ਬਦਲ ਦਿੰਦਾ ਹੈ। ਫਿਰ ਸ਼ੁਰੂ ਹੁੰਦੀ ਹੈ ਹੱਥਾਂ ਨਾਲ ਨਕਾਸ਼ੀ। ਨਕਾਸ਼ੀ ਤੋਂ ਬਾਅਦ ਇਸ ਦੀ ਰੇਗਮਾਰ ਨਾਲ ਚੰਗੀ ਤਰ੍ਹਾਂ ਫਿਨਿਸ਼ਿੰਗ ਕੀਤੀ ਗਈ। ਰੰਗ ਰੋਗਨ ਤੋਂ ਬਾਅਦ ਇਹ ਪਾਵੇ ਬੜੇ ਹੀ ਸੋਹਣੇ ਲੱਗਣ ਲੱਗ ਪੈਂਦੇ ਹਨ। ਦੋਸਤੋ, ਸਮੇਂ ਦੀ ਦੌੜ ਕਾਰਨ ਹੁਣ ਪਹਿਲਾਂ ਵਾਂਗ ਮੰਜਿਆਂ ਉੱਤੇ ਬਹਿਣ ਦਾ ਲੋਕਾਂ ਕੋਲ ਸਮਾਂ ਨਹੀਂ ਰਿਹਾ। ਦੂਜਾ, ਲੋਹੇ ਦੇ ਮੰਜੇ ਜਾਂ ਫੋਲਡ ਹੋਣ ਵਾਲੇ ਮੰਜਿਆਂ ਨੇ ਸਾਨੂੰ ਸਾਡੇ ਸੱਭਿਆਚਾਰ ਤੋਂ ਦੂਰ ਕਰ ਦਿੱਤਾ ਹੈ। ਅੱਜ ਕੱਲ੍ਹ ਤਾਂ ਇਹ ਕਿਸੇ ਟਾਵੇਂ ਟੱਲੇ ਪੇਂਡੂ ਘਰਾਂ, ਹਵੇਲੀ, ਰੈਸਟੋਰੈਂਟ ਜਾਂ ਚੰਗੇ ਵਧੀਆ ਢਾਬਿਆਂ ਵਿੱਚ ਹੀ ਵੇਖਣ ਨੂੰ ਮਿਲਦੇ ਹਨ। ਅੱਜ ਲੋੜ ਹੈ ਸਾਨੂੰ ਆਪਣੇ ਸੱਭਿਆਚਾਰ ਨੂੰ ਸਾਂਭਣ ਦੀ। ਗੁਰਦਾਸ ਮਾਨ ਨੇ ਵੀ ਇੱਕ ਗੀਤ ਵਿੱਚ ਮੰਜੇ ਬਾਰੇ ਬਹੁਤ ਸੋਹਣੀ ਗੱਲ ਆਖੀ ਹੈ। ਮੂਲੀ ਨਾਲ ਗੰਢਾ ਹੋਵੇ, ਵਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਆਪਣਾ ਪੰਜਾਬ ਹੋਵੇ।